ਡਰਾਮਾ ਨਾ ਕਰੇ ਕੋਰਟ ਚੋਂ ਬਾਹਰ ਆਣ ਕੇ ਵੀ ਮੈਂ ਬੜੀ ਵੀ ਬਹਿਸ ਕੀਤੀ ਜੱਜ ਮੂਹਰੇ, ਬੜੀ ਮੈਂ ਬਹਿਸ ਕੀਤੀ ਜੱਜ ਮੂਹਰੇ, ਤੇ ਅੰਦਰ ਭਾਵੇਂ ਜੱਜ ਮੂਹਰੇ ਬੋਲਿਆ ਹੀ ਨਾ ਹੋਵੇ। ਵਕੀਲ ਉਹ ਕਰੋ ਜਿਹੜਾ ਅੰਦਰ ਜਾ ਕੇ ਤੁਹਾਡੇ ਹੱਕਾਂ ਲਈ ਫਾਈਟ ਕਰੇ, ਤੁਹਾਡੇ ਹੱਕਾਂ ਨੂੰ ਬਚਾਉਣ ਲਈ ਉਹਦੀ ਸਟੱਡੀ ਵੀ ਹੋਵੇ, ਉਹਦੀ ਮਿਹਨਤ ਵੀ ਹੋਵੇ। ਹੁਣ ਮੈਂ ਮੈਂ ਦਿਖਾ ਰਿਹਾ ਸੀ ਇੱਥੇ ਗਿਆਰਾਂ ਜਨਵਰੀ ਦੋ ਹਜ਼ਾਰ ਬਾਈ ਨੂੰ, ਗਿਆਰਾਂ ਜਨਵਰੀ ਦੋ ਹਜ਼ਾਰ ਬਾਈ ਨੂੰ ਜਦੋਂ ਕੋਡ ਆਫ ਕੰਡਕਟ ਲਾਗੂ ਹੋਇਆ, ਉਸੇ ਦਿਨ ਹੀ ਕੋਡ ਆਫ ਕੰਡਕਟ ਦੁਪਹਿਰ ਨੂੰ ਲਾਗੂ ਹੋ ਗਿਆ ਸੀ, ਤੇ ਇਹਨੇ ਅਰਲੀ ਮਾਰਨਿੰਗ ਸੱਤ ਵਜੇ ਕੈਬਨਿਟ ਦੀ ਮੀਟਿੰਗ ਬੁਲਾਈ। ਸੱਤ ਵਜੇ। ਕੋਈ ਮੁੱਖ ਮੰਤਰੀ ਸਵੇਰ ਨੂੰ ਇੰਨੀ ਮੀਟਿੰਗ ਨਹੀਂ ਬੁਲਾਉਂਦਾ, ਉਹ ਦਸ ਵਜੇ ਬੁਲਾਉਂਦੇ। ਸੱਤ ਵਜੇ ਮੀਟਿੰਗ ਬੁਲਾਈ। ਉਹ ਮੀਟਿੰਗ ਬੁਲਾ ਕੇ ਇਹਨੇ ਉਹਦੇ ਵਿੱਚ ਇੱਕ ਫੈਸਲਾ ਕੀਤਾ, ਕਾਲਾ ਫੈਸਲਾ। ਉਹ ਫੈਸਲਾ ਕੀ ਸੀ? ਇਹਨੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਪੈਸਾ, ਵਜ਼ੀਫੇ ਦਾ ਪੈਸਾ ਖਾਣ ਵਾਲੀਆਂ ਯੂਨੀਵਰਸਿਟੀਆਂ, ਉਹਨਾਂ ਨੂੰ ਸੌ ਕਰੋੜ ਰੁਪਈਆ ਮਾਫ ਕਰਤਾ, ਤੇ ਉਦੋਂ ਬਾਅਦ ਕੋਡ ਲੱਗ ਗਿਆ ਦੁਪਹਿਰ ਜਿਹੀ ਨੂੰ। ਸੌ ਕਰੋੜ ਮੋਹ ਮਾਫ ਕਰਤਾ ਕਿਹਨੂੰ? ਜਿਨ੍ਹਾਂ ਨੇ ਸ਼ਡਿਊਲਡ ਕਾਸਟ ਬੱਚਿਆਂ ਦੀ ਪੜ੍ਹਾਈ ਦਾ ਪੈਸਾ ਖਾ ਲਿਆ। ਤੇ ਉਹਨਾਂ ਦੇ ਉੱਤੇ ਕੈਪਟਨ ਕਹਿ ਕੇ ਗਿਆ ਸੀ ਵੀ ਉਹਨਾਂ ਤੇ ਐਫ ਆਈ ਆਰ ਕਰੋ। ਚਲੋ ਹੁਣ ਜਿਹੜੀ ਚੰਗੀ ਗੱਲ ਹੈ ਕਿਸੇ ਦੀ ਕਹਿਣੀ ਚਾਹੀਦੀ ਹੈ। ਦੋ ਹਜ਼ਾਰ ਅਠਾਰਾਂ ਚ ਇਹ ਫੈਸਲਾ ਹੋਇਆ ਸੀ ਬਈ ਜਿਹੜੀਆਂ ਯੂਨੀਵਰਸਿਟੀਆਂ, ਕਾਲਜ ਸਕਾਲਰਸ਼ਿਪ ਦਾ ਪੈਸਾ ਖਾਣਗੀਆਂ ਬੱਚਿਆਂ ਦਾ, ਉਹਨਾਂ ਦੇ ਖਿਲਾਫ ਐਕਸ਼ਨ ਹੋਏਗਾ, ਐਫ ਆਈ ਆਰ ਦਰਜ ਹੋਏਗੀ। ਤੇ ਇਹ ਜਿਹਨੂੰ ਅਸੀਂ ਆਪਣਾ ਕਹਿੰਦੇ ਆ, ਇਹ ਆਪਣਾ ਉਹਨਾਂ ਚੋਰ ਕਾਲਜਾਂ ਨੂੰ ਸੌ ਕਰੋੜ ਰੁਪਈਆ ਮਾਫ ਕਰ ਗਿਆ, ਤੇ ਕਾਹਲੀ ਕਾਹਲੀ ਚੁੱਪ ਚ, ਅਖਬਾਰ ਨੇ ਇਦਾਂ ਹੀ ਲਿਖਿਆ ਵੀ ਚੁੱਪ ਚਪੀਤੇ ਮੀਟਿੰਗ 'ਚ ਮਾਫ ਕਰਤਾ ਉਹਨੂੰ ਸੌ। ਸੋ ਭਰਾਵੋ, ਕੀ ਇਹ ਇੱਕ ਆਪਣੇ ਨੁਮਾਇੰਦੇ ਦੇ ਫਰਜ਼ ਹੈ? ਜਿਹੜੀ ਗੱਲ ਮੈਂ ਕਹਿ ਰਿਹਾ ਆ, ਮੇਰਾ ਖਿਆਲ ਆਨਲਾਈਨ ਚੱਲਦਾ ਇੱਥੇ, ਆ ਲਾਈਵ ਵੀ ਚੱਲਦਾ ਇੱਥੇ। ਜਿਹੜੀ ਗੱਲ ਮੈਂ ਕਹਿ ਰਿਹਾ ਡੰਕੇ ਦੀ ਚੋਟ ਤੇ ਕਹਿ ਰਿਹਾ, ਜਿਹੜਾ ਮਰਜ਼ੀ ਮੈਨੂੰ ਪੁੱਛ ਲਵੇ, ਡਾਕੂਮੈਂਟ ਮੰਗ ਲਵੇ, ਕਿਉਂਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਘਪਲਾ ਮੈਂ ਤੇ ਕੁਝ ਅਫਸਰਾਂ ਨੇ ਰਲ ਕੇ ਅਸੀਂ ਕੱਢਿਆ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ, ਜਦੋਂ ਉਨਤਾਲੀ ਕਰੋੜ ਦਾ ਘਪਲਾ ਅਸੀਂ ਕੱਢਿਆ ਸੀ। ਸੋ ਭਰਾਵੋ, ਚੰਨੀ ਨੇ ਗਰੀਬਾਂ ਦੇ ਕੋਈ ਕੋਆਪਰੇਟਿਵ ਸੁਸਾਇਟੀਆਂ ਦੇ ਕਰਜ਼ੇ ਤਾਂ ਮਾਫ ਕੀਤੇ ਨਹੀਂ, ਕੋਈ ਕੋਆਪਰੇਟਿਵ ਬੈਂਕ ਦੇ, ਕੋਈ ਪ੍ਰਾਈਵੇਟ ਬੈਂਕ ਦੇ, ਕੋਈ ਸਰਕਾਰੀ ਬੈਂਕ ਦੇ ਕਰਜ਼ੇ ਤਾਂ ਮਾਫ ਕੀਤੇ ਨਹੀਂ। ਨਾ ਹੀ ਉਹਨੇ ਜਿਹੜੇ ਬੱਚੇ ਕਰਜ਼ੇ ਲੈ ਕੇ ਬਾਹਰ ਗਏ ਕੈਨੇਡਾ ਨੂੰ, ਨਾ ਉਹਨਾਂ ਦਾ ਕੋਈ ਕਰਜ਼ਾ ਮਾਫ ਕੀਤਾ, ਨਾ ਹੀ ਉਹਨਾਂ ਨੂੰ ਜਾਣ ਲਈ ਕੋਈ ਪੈਸਾ ਦਿੱਤਾ ਵੀ ਜੇ ਜਾਣਾ ਆ ਚੱਕੋ ਦਸ ਦਸ ਲੱਖ ਰੁਪਈਆ, ਮੈਂ ਹੁਣ ਮੁੱਖ ਮੰਤਰੀ ਬਣਿਆ।
ਕੁਛ ਨਹੀਂ ਕੀਤਾ। ਇਹ ਗੱਲ ਲੋਕਾਂ ਤੱਕ ਲਿਜਾਣੀ ਪੈਣੀ ਆ, ਨਹੀਂ ਤਾਂ ਭਰਾਵੋ ਤੇ ਭੈਣੋ, ਚੰਗੇ ਲੋਕ ਪੋਲਿਟਿਕਸ ਵਿੱਚ ਨਹੀਂ ਰਹਿਣਗੇ, ਸਭ ਚਲੇ ਜਾਣਗੇ। ਫਿਰ ਇਦਾਂ ਦੇ ਡਰਾਮੇਬਾਜ਼, ਇਦਾਂ ਦੇ ਬਗਲੇ ਭਗਤ ਰਹਿ ਜਾਣਗੇ ਚੰਨੀ ਵਰਗੇ ਪੋਲਿਟਿਕਸ ਵਿੱਚ। ਪਰ ਬਾਬਾ ਸਾਹਿਬ ਇਹ ਚਾਹੁੰਦੇ ਨਹੀਂ ਸੀ। ਬਾਬਾ ਸਾਹਿਬ ਨੇ ਕਿਹਾ ਵੀ ਜਿਹੜਾ ਪੋਲੀਟੀਸ਼ੀਅਨ ਆ, ਤੁਹਾਡਾ ਨੁਮਾਇੰਦਾ ਆ, ਉਹ ਕਿੱਦਾਂ ਦਾ ਹੋਣਾ ਚਾਹੀਦਾ? ਉਹ ਇਮਾਨਦਾਰ ਹੋਣਾ ਚਾਹੀਦਾ, ਉਹ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਤੇ ਦੂਜੀ ਤੀਜੀ ਉਹਨਾਂ ਨੇ ਕਿਹਾ ਉਹਦੇ ਵਿੱਚ ਗੱਲ ਕਹਿਣ ਦੀ ਹਿੰਮਤ ਚਾਹੀਦੀ ਹੈ। ਹੁਣ ਬੰਦਾ ਪੜ੍ਹਿਆ ਲਿਖਿਆ ਹੋਵੇ, ਬੰਦਾ ਬੰਦਾ ਹੋਵੇ ਵੀ ਇਮਾਨਦਾਰ, ਪਰ ਉਹ ਗੱਲ ਨਾ ਕਹਿ ਸਕਦਾ ਹੋਵੇ ਹਿੰਮਤ ਨਾਲ, ਉਹਦਾ ਕੋਈ ਫਾਇਦਾ ਨਹੀਂ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਨੁਮਾਇੰਦਿਆਂ ਦੀ ਪਹਿਚਾਣ ਕਰੋ, ਕਿਹੜੇ ਤੁਹਾਡੇ ਹੱਕ 'ਚ ਬੋਲ ਸਕਦੇ ਆ। ਆਮ ਲੋਕੀ ਨਹੀਂ ਬੋਲਦੇ ਹੁੰਦੇ। ਸੁਣ ਲਓ ਮੇਰੀ ਗੱਲ ਬੁੱਗਾ ਜੀ, ਤੁਸੀਂ ਲੀਡਰ ਆ, ਆਪਾਂ ਨੂੰ ਹੀ ਬੋਲਣਾ ਪੈਣਾ ਜਦੋਂ ਜ਼ਿਆਦਤੀ ਹੁੰਦੀ ਆ। ਜਦੋਂ ਜ਼ਿਆਦਤੀ ਹੋਈ ਮੈਂ ਹੀ ਬੋਲਦਾ ਰਿਹਾ, ਮੇਰੇ ਤੇ ਹੀ ਪਰਚੇ ਦਰਜ ਹੁੰਦੇ ਰਹੇ ਆ, ਮੈਂ ਪਰਵਾਹ ਨਹੀਂ ਕੀਤੀ ਕਦੀ। ਆਪਾਂ ਨੂੰ ਹੀ ਬੋਲਣਾ ਪੈਣਾ ਲੀਡਰਾਂ ਨੂੰ। ਪਰ ਹਾਂ, ਲੀਡਰ ਡਰਾਮੇਬਾਜ਼ ਨਹੀਂ ਚਾਹੀਦੇ, ਲੀਡਰ ਦਿਲੋਂ ਤੁਹਾਡੇ ਲਈ ਤੜਫ ਰੱਖਣ ਵਾਲੇ ਚਾਹੀਦੇ ਆ, ਫੇਰ ਫਾਇਦਾ ਹੈ। ਸੋ ਮੈਂ ਇਹ ਗੱਲਾਂ ਕਰਨਾ ਆ। ਮੈਨੂੰ ਉਮੀਦ ਆ ਵੀ ਜਿਹੜੀ ਗੱਲ ਇੱਥੇ ਕਹਿ ਕੇ ਗਏ ਇੱਕ ਉਹ ਬਈ ਉਹਨੇ ਇੱਕ ਆਈਏਐਸ ਅਫਸਰ ਨਾਲ ਕੋਈ ਮਾੜੇ ਚੰਗੇ ਉਹਨੂੰ ਮੈਸੇਜ ਭੇਜੇ ਸੀ ਕੁੜੀ ਨੂੰ ਚੰਨੀ ਨੇ, ਬਾਅਦ ਚ ਉਹਨੂੰ ਕਹਿ ਦਿੱਤਾ ਵੀ ਨਹੀਂ ਇਹ ਤਾਂ ਮੇਰੀ ਭੈਣ ਹੈ, ਇੱਦਾਂ ਹੀ ਕਿਹਾ ਨਾ। ਤਾਂ ਹੁਣ ਪਰਸੋਂ ਇੱਕ ਬੀਬੀ ਨੂੰ ਕਚਹਿਰੀਆਂ 'ਚ ਉਹਨੇ ਬੁਰੀ ਤਰ੍ਹਾਂ ਉਹਦੇ ਮੂੰਹ ਨੂੰ ਹੱਥ ਲਾਇਆ, ਉਹ ਕੈਮਰੇ 'ਚ ਰਿਕਾਰਡ ਹੋ ਗਿਆ। ਚੰਨੀ ਦੀਆਂ ਗੱਲਾਂ ਕਰਦਾ ਮੈਂ, ਕੋਈ ਝੂਠ ਨਹੀਂ ਬੋਲਦਾ। ਬੁਰੀ ਤਰ੍ਹਾਂ ਇੱਕ ਔਰਤ ਨੂੰ ਹੱਥ ਲਾਇਆ ਉਹਦੇ ਮੂੰਹ ਨੂੰ, ਤੇ ਜਦੋਂ ਉਹ ਵਾਇਰਲ ਹੋ ਗਿਆ, ਜਦੋਂ ਕਮੈਂਟਸ ਆਉਣ ਲੱਗ ਪਏ, ਲੋਕਾਂ ਨੇ ਵੇਖ ਲਿਆ, ਲੱਖਾਂ ਲੋਕਾਂ ਨੇ, ਤੇ ਅੱਜ ਕਹਿ ਦਿੱਤਾ ਉਹ ਤਾਂ ਮੇਰੀ ਭੈਣ ਆ। ਇਹ ਅੱਗੇ ਪਤਾ ਕੀ ਕਰਦੇ ਹੁੰਦੇ ਸੀ ਪਿੰਡਾਂ 'ਚ, ਮੈਂ ਸਰਪੰਚ ਰਿਹਾ, ਜਦੋਂ ਕੋਈ ਪਿੰਡ ਦਾ ਮੁੰਡਾ ਜਾਂ ਕੋਈ ਬੰਦਾ ਗਲਤ ਹਰਕਤ ਕਿਸੇ ਕੁੜੀ ਨਾਲ ਕਰਦਾ ਸੀ ਤਾਂ ਉਹਦੇ ਛਿੱਤਰ ਵੀ ਮਾਰਦੇ ਸੀ ਤੇ ਬਾਅਦ 'ਚ ਕਹਿੰਦੇ ਹੁੰਦੇ ਸੀ ਕਹਿ ਇਹ ਮੇਰੀ ਭੈਣ ਹੈ। ਤਾਂ ਚੰਨੀ ਨੇ ਆਪੇ ਹੀ ਕਹਿ ਦਿੱਤਾ। ਸੋ ਭਰਾਵੋ, ਅੱਗੇ ਪੰਚਾਇਤ ਮੈਂਬਰ ਬਣਾਉਣਾ ਕਿਸੇ ਨੂੰ, ਦੇਖੋ ਮੇਰੀਆਂ ਮਾਵਾਂ ਭੈਣਾਂ ਬੈਠੀਆਂ ਤੁਸੀਂ, ਅੱਗੇ ਪੰਚਾਇਤ ਮੈਂਬਰ ਬਣਾਉਣਾ, ਸਾਡੇ ਬੁੜਿਆਂ ਨੇ ਕਹਿਣਾ ਇੱਦਾਂ ਦਾ ਬੰਦਾ ਖੜਿਆ ਕਰਿਓ ਮੈਂਬਰ ਪੰਚਾਇਤੀ ਤੇ, ਜਿਹੜਾ ਸਿਆਣਾ ਹੋਵੇ, ਜਿਹਦੇ ਕੋਲ ਧੀ ਭੈਣ ਜਾ ਕੇ ਆਪਣਾ ਦੁੱਖੜਾ ਰੋ ਸਕੇ।
ਕਹਿਣ ਦਾ ਮਤਲਬ ਕੀ ਹੁੰਦਾ ਸੀ ਵੀ ਕੋਈ ਕਰੈਕਟਰ ਦਾ ਚੰਗਾ ਬੰਦਾ ਬਣਾਇਓ ਜੇ ਜਿਹਦੇ ਕੋਲ ਧੀ ਭੈਣ ਜਾ ਕੇ ਆਪਣੀ ਗੱਲ ਦੱਸ ਸਕੇ। ਹੁਣ ਤੁਸੀਂ ਤਾਂ ਬਣਾਉਣਾ ਐਮਪੀ, ਜੇ ਭਰਾਵਾ ਉੱਥੋਂ ਭਦੌੜ ਤੋਂ ਆਇਆ ਇਦਾਂ ਦਾ ਗਧਾ ਬੰਦਾ, ਜੇ ਉਹ ਐਮਪੀ ਬਣਾਉਣਾ ਇੱਥੇ ਫਿਰ ਮਰਜ਼ੀ ਲੋਕਾਂ ਦੀ, ਮੈਂ ਤਾਂ ਕੁਝ ਨਹੀਂ ਕਰ ਸਕਦਾ। ਫੇਰ ਤਾਂ ਬਾਬਾ ਸਾਹਿਬ ਵੀ ਚਲ ਗਏ ਵਿਚਾਰੇ, ਸਾਹਿਬ ਕਾਂਸ਼ੀ ਰਾਮ ਜੀ ਵੀ ਕਹਿ ਕੇ ਚਲ ਗਏ, ਅਸੀਂ ਤਾਂ ਕਿਹਦੇ ਪਾਣੀ ਹਾਰ, ਅਸੀਂ ਕਿਹੜੇ ਬਾਗ ਦੀਆਂ ਮੂਲੀਆਂ। ਮੇਰੀ ਤਾਂ ਇੰਨੀ ਕੁ ਬੇਨਤੀ ਹੈ, ਤੇ ਗੱਲ ਉਹਦੇ ਕੋਲ ਕੋਈ ਹੈ ਨਹੀਂ ਕਹਿਣ ਨੂੰ। ਕੱਲ ਮੀਟਿੰਗ ਕਰਦਾ ਸੀ ਜਲੰਧਰ ਨਾਰਥ ਵਿੱਚ ਤੇ ਕਹੀ ਜਾਵੇ ਮੈਂ ਜਲੰਧਰ ਕੈਂਟ 'ਚ ਖੜਾ ਹਾਂ। ਲੈ ਦਸ ਬੰਦਿਆਂ ਤੋਂ ਇਲਾਵਾ ਨਾ ਉਹ ਨਾਂ ਨਹੀਂ ਕਿਸੇ ਦਾ ਜਲੰਧਰ 'ਚ ਲੈ ਸਕਦਾ। ਉਹ ਨਾਂ ਪਤਾ ਕਿਹਦਾ ਲੈ ਸਕਦਾ? ਹੈਨਰੀ ਦਾ, ਬੇਰੀ ਦਾ, ਪ੍ਰਗਟ ਦਾ, ਤੇ ਜਾਂ ਜਿਹੜੇ ਇਹਨਾਂ ਦੇ ਨਕੋਦਰ ਐਮਐਲਏ ਜਾਂ ਹਾਰੇ ਐਮਐਲਏ। ਲੈ ਉਹ ਤੋਂ ਇਲਾਵਾ ਕਿਸੇ ਦਾ ਨਾਂ ਲੈ ਕੇ ਦਿਖਾਵੇ, ਕਿਸੇ ਦਾ ਨਹੀਂ ਨਾਂ ਲੈ ਸਕਦਾ, ਕਿਉਂਕਿ ਇੱਥੇ ਰਿਹਾ ਹੀ ਨਹੀਂ ਕਦੀ, ਇੱਥੇ ਆਇਆ ਹੀ ਨਹੀਂ ਕਦੀ। ਅੱਛਾ ਹੋਰ ਦੱਸਦਾ, ਮੈਨੂੰ ਤਾਂ ਚੇਤਾ ਆਈ ਜਾਂਦਾ।